ਮੁਰਦਾਬਾਦ! ਨੀਲਮ ਬੁੱਚੜਖਾਨਾ ਮੁਰਦਾਬਾਦ! ਨੀਲਮ ਬੁੱਚੜਖਾਨਾ ਮੁਰਦਾਬਾਦ!
ਚੂਲੇ ਦਾ ਆਪਰੇਟ ਹੈ, ਦੋ ਵਾਰ ਗਲਤ ਕਰਤਾ, ਤੀਜੀ ਵਾਰ ਫੇਰ ਕਰਨ ਲੱਗੇ ਨੇ। ਤੇ ਹੁਣ ਗਲਤੀ ਤਾਂ ਡਾਕਟਰ ਦੀ ਹੈ ਨਾ। ਕਿਸਾਨ ਵੀ ਇਕੱਲੇ ਨਹੀਂ ਹੈਗੇ, ਜਾਂ ਇਹ ਪਰਿਵਾਰ ਜਿਹੜਾ ਆ ਵੀਰ ਖੜਿਆ ਆ ਪਿੱਛੇ, ਇਹ ਇਕੱਲਾ ਨਹੀਂ ਹੈਗਾ, ਸਾਰਾ ਇਲਾਕਾ ਇਹਦੇ ਨਾਲ ਆ।
ਕਿ ਅਸੀਂ ਵਧੀਆ ਤਰੀਕੇ ਨਾਲ ਇਲਾਜ ਕੀਤਾ ਹੈ ਕਿ ਡੈਥ ਇੱਥੇ ਵੀ ਨਹੀਂ ਹੋਈ, ਬਾਹਰ ਹੋਈ ਹੈ।
ਜੇ ਇਲਾਜ ਜੇ ਪਹਿਲਾਂ ਠੀਕ ਸੀ, ਫਿਰ ਦੁਬਾਰਾ ਕਿਉਂ ਕੀਤਾ? ਜੇ ਦੁਬਾਰਾ ਕੀਤਾ, ਫਿਰ ਤੀਜੀ ਵਾਰ ਕੀ ਲੋੜ ਪੈ ਗਈ ਕਰਨ ਦੀ ਵੀ ਤੀਜੀ ਵਾਰ ਦੁਬਾਰਾ ਕਰਦੇ? ਇੱਥੋਂ ਤੁਸੀਂ ਅੰਦਾਜ਼ਾ ਲਾ ਲਓ, ਪੱਤਰਕਾਰ ਹੋ, ਮੇਰੇ ਖਿਆਲ 'ਚ ਮੈਨੂੰ ਸੰਖੇਪ ਸ਼ਬਦਾਂ 'ਚ ਤੁਹਾਨੂੰ ਵੀ ਸਮਝ ਆ ਜਾਏਗੀ। ਜੇ ਠੀਕ ਸੀ, ਫਿਰ ਤੀਜੀ ਵਾਰ ਨੌਬਤ ਕਿਉਂ ਆ ਗਈ? ਇਹ ਗਿਆ ਬੰਦਾ ਸ਼ਰਾਬ ਪੀਂਦਾ ਸੀ, ਉਹ ਬੰਦਾ ਕ੍ਰਿਸਚੀਅਨਿਟੀ ਨੂੰ ਸੰਬੰਧ ਰੱਖਦਾ ਸੀ, ਉਹ ਨੌਕਰੀ ਕਿਸੇ ਗੁਰਸਿੱਖ ਸਕੂਲ 'ਚ ਨੌਕਰੀ ਲੈਣ ਵਾਸਤੇ ਉਹਨੇ ਦਾੜ੍ਹੀ ਵਧਾਈ ਸੀ, ਰੱਖਿਆ, ਜੋ ਵੀ XYZ ਹੈ।
ਪੰਜਾਬ ਦੇ ਅੱਜ ਹਾਲਾਤਾਂ ਨੂੰ ਪਰਵਾਨੇ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਕਿਹੜੇ ਰਾਹ ਵੱਲ ਪੰਜਾਬ ਜਾ?
ਪੰਜਾਬ ਦੇ ਹਾਲਾਤ ਆ ਜੀ ਬਾਈ ਜੀ ਭੰਡਾਂ ਦੇ ਹੱਥ ਵਿੱਚ ਹੈ। ਆ ਭੰਡ ਸਾਡਾ ਕੱਲ ਐਲਾਨ ਕਰਨ ਡਿਆ, ਗੋਲਕਾਂ ਦੀ ਗੱਲ ਕਰਦਾ, ਕਹਿੰਦਾ ਗੁਰੂ ਘਰ ਦੇ ਗੋਲਕਾਂ ਚੱਕ ਲਓ। ਉਹ ਖਸਮਾਂ, ਜੇ ਗੁਰੂ ਘਰ ਦੀਆਂ ਆਹ ਹੜ੍ਹ ਹੋਏ ਨੇ, ਆ ਗੋਲਕਾਂ ਨੇ ਸਾਂਭਿਆ। ਪੰਜਾਬ 'ਚ ਕਰੋਨਾ ਆਇਆ, ਗੋਲਕਾਂ ਨੇ ਸਾਂਭਿਆ। ਇਹਨਾਂ ਨੂੰ ਗੋਲਕਾਂ ਤਾਂ ਵਿਖਣ ਲੱਗੀਆਂ ਕਿਉਂਕਿ ਇਹਨਾਂ ਨੇ ਇਹਨਾਂ ਨੂੰ ਖਜ਼ਾਨੇ ਲੁੱਟ ਲਏ ਨੇ, ਸਾਰੇ ਖਤਮ ਕਰ ਲਏ। ਇਹਨਾਂ ਨੂੰ ਹੁਣ ਲੱਗਦਾ ਵੀ ਹੁਣ ਅਸੀਂ ਗੋਲਕਾਂ ਲੁੱਟ ਕੇ ਖਾ ਲਈਏ। ਭਗਵੰਤ ਮਾਨ ਵਾਸਤੇ ਹੁਣ ਆਹੀ ਕੁਝ ਹੋਣਾ ਹੈ। ਵੋਟਾਂ ਜਦੋਂ ਇਹਨਾਂ ਮੰਗਣ ਹੋਣਾ ਨਾ, ਪਰ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਫਰੀਡਮ ਟੀਵੀ, ਮੈਂ ਤੁਹਾਡੇ ਨਾਲ ਸੋਨੂ ਜਾਂਸਲਾ। ਇਸ ਸਮੇਂ ਆਪਾਂ ਖੜੇ ਹੋਏ ਆ ਨੀਲਮ ਹੌਸਪੀਟਲ ਦੇ ਬਾਹਰ, ਜਿੱਥੇ ਕਿਸਾਨਾਂ ਦਾ ਧਰਨਾ ਲੱਗਿਆ ਹੋਇਆ ਹੈ। 3 ਦਿਨ ਹੋ ਗਏ ਲਗਾਤਾਰ, ਕਿਉਂਕਿ ਆਪਣੇ ਇੱਕ ਇਨਸਾਫ ਦੀ ਮੰਗ ਕਰ ਰਹੇ, ਕਿਉਂਕਿ ਇੱਕ ਬੀਬੀ ਦੀ ਕਹਿੰਦੇ ਡਾਕਟਰ ਦੀ ਲਾਪਰਵਾਹੀ ਕਾਰਨ ਮੌਤ ਹੋ ਚੁੱਕੀ ਹੈ। ਸੋ ਨੀਲਮ ਹੌਸਪੀਟਲ ਦੇ ਬਾਹਰ ਉਹਨਾਂ ਨੇ ਆਪਦਾ ਧਰਨਾ ਲਗਾਇਆ ਹੋਇਆ ਹੈ। ਇੱਥੇ ਖਾਲਸਾ ਜੀ ਬਰਜਿੰਦਰ ਸਿੰਘ ਪਰਵਾਨਾ ਜੀ ਵੀ ਪਹੁੰਚੇ ਹੋਏ ਨੇ ਉਹਨਾਂ ਦੇ ਹੱਕ ਦੇ ਲਈ। ਸੋ ਅਕਸਰ ਹੀ ਲੋਕਾਂ ਦੇ ਹੱਕ ਦੇ ਲਈ ਖੜਦੇ ਨੇ ਪਰਵਾਨਾ ਜੀ। ਸੋ ਗੱਲਬਾਤ ਕਰਦੇ ਹਾਂ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਛਾ ਬਾਬਾ ਜੀ, ਕੀ ਕਹਿਣਾ ਚਾਹੋਗੇ ਕਿ ਜਿਹੜੀ ਇੱਥੇ ਡੈਥ ਹੋਈ ਹੈ ਔਰ ਇਨਸਾਫ ਮੰਗ ਰਹੇ ਨੇ ਕਿ ਸਾਨੂੰ ਇਨਸਾਫ ਮਿਲੇ, ਤੁਹਾਨੂੰ ਕੀ ਲੱਗਦਾ ਹੈ ਕਿ ਕਿਸਾਨਾਂ ਦਾ ਧਰਨਾ ਅੱਜ ਪੂਰੇ ਪੰਜਾਬ ਦੇ ਵਿੱਚ ਮੰਗਾਂ ਨੂੰ ਲੈ ਕੇ ਲੱਗਦਾ, ਪਰ ਡਾਕਟਰਾਂ ਦੀ ਲਾਪਰਵਾਹੀ ਕਾਰਨ ਇੱਕ ਬੀਬੀ ਦੀ ਮੌਤ ਚਲੀ ਗਈ ਔਰ ਇੱਥੇ ਵੀ ਧਰਨਾ ਲੱਗਿਆ ਹੋਇਆ?
ਦੇਖੋ, ਮੈਨੂੰ ਇਹਦੇ ਬਾਰੇ ਇਨਫੋਰਮੇਸ਼ਨ ਜਿਹੜੀ ਆ ਉਹ ਅੱਜ ਭਲਕੇ ਮਿਲੀ। ਮੈਨੂੰ ਭਾਰਤੀ ਕਿਸਾਨ ਯੂਨੀਅਨ ਏਕਤਾ ਆਜ਼ਾਦ ਤੋਂ ਫੋਨ ਆਇਆ ਤੇ ਫਿਰ ਮੇਰੇ ਵੱਡੇ ਭਰਾ ਇੰਦਰਜੀਤ ਸਿੰਘ ਜੀ ਨੇ, ਰੀਠ ਖੇੜੀ ਤੋਂ ਫੈਡਰੇਸ਼ਨ ਦੇ ਨੇ, ਜ਼ਿੰਮੇਵਾਰ ਸੱਜਣ ਨੇ, ਅਕਾਲੀ ਦਲ ਵਾਰਸ ਪੰਜਾਬ ਦੇ ਜ਼ਿੰਮੇਵਾਰ ਸੱਜਣ, ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਇੱਦਾਂ ਇੱਦਾਂ ਘਟਨਾ ਜਿਹੜੀ ਹੋਈ ਹੈ। ਅਸੀਂ ਫਿਰ ਇੱਥੇ ਪਹੁੰਚੇ ਹਾਂ। ਇੱਥੇ ਆ ਕੇ ਜੋ ਸਿਚੁਏਸ਼ਨ ਨੂੰ ਸਮਝਿਆ, ਦੇਖੋ 9 ਜੁਲਾਈ ਨੂੰ ਇਹ ਭੈਣ ਦਾਖਲ ਹੁੰਦੀ ਹੈ, ਇਹਦਾ ਚੂਲੇ ਦਾ ਆਪਰੇਸ਼ਨ ਸੀ ਔਰ 9 ਜੁਲਾਈ ਨੂੰ ਤਾਂ ਜਦੋਂ ਹੁੰਦੀ ਹੈ, 13 ਜੁਲਾਈ ਨੂੰ ਇਹਨਾਂ ਦਾ ਆਪਰੇਟ ਹੋ ਜਾਂਦਾ ਹੈ। 13 ਜੁਲਾਈ ਨੂੰ ਜਿਹੜਾ ਜ਼ਖਮ ਹੁੰਦਾ ਹੈ, ਉਹ ਚੂਲਾ ਗਲਤ ਪੈ ਜਾਂਦਾ। ਜਦੋਂ ਚੂਲਾ ਗਲਤ ਪੈ ਜਾਂਦਾ, ਉਹ ਜ਼ਖਮ ਨੂੰ ਆਰਾਮ ਨਹੀਂ ਆਉਂਦਾ ਤੇ ਇਹ ਥਾਂ ਥਾਂ ਤੇ ਭੱਜਦੇ ਨੇ, ਤੇ ਪੀਕ ਰੇਸ਼ਾ ਪੈ ਜਾਂਦਾ ਹੈ, ਡਰੰਮਾਂ ਦੇ ਡਰੰਮ ਜਿਵੇਂ ਕਹਿ ਦਈਏ ਰੇਸ਼ੇ ਦੇ, ਤੁਹਾਡੇ ਕੋਲ ਹੀ ਫੁਟੇਜ ਆਈਆਂ ਹੋਣਗੀਆਂ। ਉਸ ਤੋਂ ਬਾਅਦ ਫਿਰ 28 ਡਾਕਟਰ ਕਹਿੰਦਾ ਵੀ ਆਪਾਂ ਦੁਬਾਰਾ ਆਪਰੇਟ ਕਰਦੇ ਹਾਂ, ਚੂਲਾ ਗਲਤ ਪੈ ਗਿਆ। ਤੇ ਫਿਰ ਇਹ 28 ਅਗਸਤ ਨੂੰ ਦੁਬਾਰਾ ਦਾਖਲ ਹੁੰਦੇ ਨੇ, 2 ਸਤੰਬਰ ਨੂੰ ਫਿਰ ਆਪਰੇਸ਼ਨ ਹੁੰਦਾ ਦੂਜੀ ਵਾਰ, ਤੇ ਜ਼ਖਮ ਜਿਹੜਾ ਉਵੇਂ ਹੀ ਆ। ਤੇ ਡਾਕਟਰ ਕਹਿੰਦਾ ਤੀਜੀ ਵਾਰ ਇਹਦਾ ਫੇਰ ਆਪਰੇਸ਼ਨ ਕਰਦੇ ਆ। ਜਦੋਂ ਇੰਨਾ ਕੁਝ ਹੋ ਗਿਆ, ਇਹ ਫਿਰ ਦੁਖੀ ਹੋ ਕੇ ਫਿਰ ਇੱਥੋਂ ਭੱਜੇ ਪੀਜੀਆਈ, ਵੀ ਇਹਨੇ ਤੇ ਇੱਕ ਦੋ ਵਾਰ ਆਪਰੇਸ਼ਨ, ਫਿਰ ਤੀਜੀ ਵਾਰ। ਇਹ ਫਿਰ ਪੀਜੀਆਈ ਗਏ ਤੇ ਪੀਜੀਆਈ ਹੁਣ ਉਹ ਭੈਣ ਜਿਹੜੀ ਫਿਰ ਜਦੋਂ ਜ਼ਖਮ ਨਾਲ ਇਨਫੈਕਸ਼ਨ ਪੂਰੀ ਬਾਡੀ 'ਚ ਫੈਲ ਗਈ ਤੇ ਉਹ ਉਸ ਤਸ਼ੱਦਦ ਨੂੰ, ਉਸ ਜ਼ਖਮਾਂ ਨੂੰ, ਤਾਬ ਨੂੰ ਨਾ ਝੱਲ ਕੇ ਭੈਣ ਜਿਹੜੀ ਆ ਉਹਨੇ 7 ਨਵੰਬਰ ਨੂੰ ਸਰੀਰ ਤਿਆਗਤਾ। ਉਸ ਤੋਂ ਬਾਅਦ ਇਹ ਵੀਰਾਂ ਨੇ, ਫੱਗੜ ਮਾਜਰੇ ਤੋਂ ਭਰਾ ਸਾਡਾ, ਇਹਨਾਂ ਨੇ ਪ੍ਰਸ਼ਾਸਨ ਤੱਕ ਕੋਸ਼ਿਸ਼ ਕੀਤੀ, ਡੀਐਸਪੀ ਮਨਜੀਤ ਸਿੰਘ ਰਾਜਪੁਰਾ ਕੋਲ ਐਪਲੀਕੇਸ਼ਨ ਦਿੱਤੀ, ਉਹਨਾਂ ਨੇ ਕੋਈ ਰਾਹ ਹੀ ਨਹੀਂ ਦਿੱਤਾ। ਜਦ ਕਿ ਪੁਲਿਸ ਦਾ ਕੰਮ ਹੁੰਦਾ ਹੈ ਜ਼ਿੰਮੇਵਾਰੀ ਨਾਲ ਚੀਜ਼ ਦੀ ਤਫਤੀਸ਼ ਕਰਨੀ, ਉਹਨਾਂ ਨੇ ਰਾਹ ਨਹੀਂ ਦਿੱਤਾ। ਤੇ ਫਿਰ ਇੱਥੇ ਆ ਕੇ ਫਿਰ ਇਹ ਆ ਕੇ ਧਰਨੇ ਤੇ ਬਹਿ ਗਏ। ਜਦੋਂ ਧਰਨੇ ਤੇ ਬੈਠੇ, ਫਿਰ ਡੀਐਸਪੀ ਸਾਹਿਬ ਵੀ ਇੱਥੇ ਪਹੁੰਚ ਗਏ। ਸੋ ਕਹਿਣ ਦਾ ਭਾਵ ਇਹ ਹੈ ਵੀ ਜਦੋਂ ਤੁਹਾਨੂੰ ਇੱਕ ਲਿਖਤੀ ਐਪਲੀਕੇਸ਼ਨ ਪਰਿਵਾਰ ਨੇ ਦਿੱਤੀ ਹੈ, ਤੁਸੀਂ ਉੱਤੇ ਕਾਰਵਾਈ ਕਰੋ। ਧਰਨੇ ਦਾ ਮਾਹੌਲ 17 ਤੋਂ ਲੈ ਕੇ 27 ਤੇ 28 ਤਰੀਕ ਤੱਕ 11 ਦਿਨ ਦਾ ਫਰਕ ਸੀ ਵਿੱਚ। 11 ਦਿਨ ਜਦੋਂ ਪੁਲਿਸ ਦੀ ਕਾਰਵਾਈ ਤੋਂ ਪਰਿਵਾਰ ਸੰਤੁਸ਼ਟ ਨਹੀਂ ਹੋਇਆ, ਤਾਂ ਹੀ ਆ ਕੇ ਬੈਠੇ। ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਵੀ ਆਪਣੀ ਦਖਲ ਅੰਦਾਜ਼ੀ ਕਰਕੇ ਇਸ ਜਿਹੜਾ ਜੋ ਇਸ ਸਮੇਂ ਪਰਿਵਾਰ ਦੇ ਨਾਲ ਜੋ ਦੇਖੋ ਬੀਬੀ ਦਾ ਕਸੂਰ ਕਿਆ ਸੀ ਉਹਦਾ, ਆਪਾਂ ਚੂਲੇ ਦੇ ਆਪਰੇਸ਼ਨ ਹੈ ਜਾਂ ਤਾਂ ਹੋਵੇ ਕੋਈ ਹਾਰਟ ਦੀ ਮੇਜਰ ਸਰਜਰੀ ਆ, ਕੋਈ ਬ੍ਰੇਨ ਦੀ ਮੇਜਰ ਸਰਜਰੀ ਆ, ਬੰਦੇ ਨੂੰ ਕੋਈ ਡਰ ਹੁੰਦਾ ਵੀ ਹਾਂ ਹੋ ਸਕਦਾ ਹੈ। ਚੂਲੇ ਦਾ ਆਪਰੇਟ ਹੈ, ਦੋ ਵਾਰ ਗਲਤ ਕਰਤਾ, ਤੀਜੀ ਵਾਰ ਫੇਰ ਕਰਨ ਲੱਗੇ ਨੇ, ਤੇ ਹੁਣ ਗਲਤੀ ਤਾਂ ਡਾਕਟਰ ਦੀ ਹੈ ਨਾ।
ਪਰ ਖਾਲਸਾ
ਸੋ ਇਹ ਇੱਥੇ ਇੱਕ ਬੇਨਤੀ ਹੈ ਵੀ ਇਹਨੂੰ ਪ੍ਰਸ਼ਾਸਨ ਵਿੱਚ ਦਖਲਅੰਦਾਜ਼ੀ ਕਰਕੇ ਇਹਨੂੰ ਜਲਦੀ ਕਿਸੇ ਪਾਸੇ ਲਾ ਸਕਦਾ, ਨਹੀਂ ਤਾਂ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੁੱਕ ਲੈ ਦੂਜੀ ਤਿਆਰ। ਇਹ ਕਿਤੇ ਕਿਸਾਨ ਵੀ ਇਕੱਲੇ ਨਹੀਂ ਹੈਗੇ, ਜਾਂ ਇਹ ਪਰਿਵਾਰ ਜਿਹੜਾ ਆ ਵੀਰ ਖੜਿਆ ਆ ਪਿੱਛੇ, ਇਹ ਇਕੱਲਾ ਨਹੀਂ ਹੈਗਾ, ਸਾਰਾ ਇਲਾਕਾ ਇਹਦੇ ਨਾਲ ਆ, ਰਾਜਪੁਰਾ ਸ਼ਹਿਰ ਇਹਦੇ ਨਾਲ ਆ, ਬਨੂੜ ਸ਼ਹਿਰ ਇਹਦੇ ਨਾਲ ਆ। 2 ਤਰੀਕ ਦਾ ਕਿਸਾਨ ਜਥੇਬੰਦੀਆਂ ਨੇ ਜ਼ਿਲ੍ਹਾ ਪੱਧਰ ਤੇ ਇਹਨਾਂ ਨੇ ਆਪਣਾ ਇਕੱਠ ਰੱਖਿਆ ਔਰ ਉਸ ਇਕੱਠ ਨੂੰ ਅਸੀਂ ਸ਼ਮੂਲੀਅਤ ਕਰਾਂਗੇ। ਉਸ ਇਕੱਠ ਵਿੱਚ ਅਸੀਂ ਵੀ ਸੰਗਤ ਲੈ ਕੇ ਆਵਾਂਗੇ, ਜਿਵੇਂ ਜਥੇਬੰਦੀ ਹੁਕਮ ਕਰਨਗੀਆਂ ਉਹਦਾ ਨਾਲ ਖੜੇ ਆ। ਪਰ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ, ਡਾਕਟਰਾਂ ਨੂੰ ਵੀ ਤੁਹਾਡੇ ਕੋਲੋਂ ਅਣਗਹਿਲੀ ਹੋਈ ਆ, ਇਸ ਅਣਗਹਿਲੀ ਨੂੰ ਮੰਨੋ। ਜਿਹੜੀ ਚੀਜ਼ ਮੰਨਣ ਵਾਲੀ ਆ ਮੰਨੋ, ਨਹੀਂ ਮੰਨਣਾ ਫਿਰ ਕੋਈ ਨਹੀਂ, ਤਿਆਰ ਹੋ ਜਾਓ, ਤਾਲੇ ਵੱਜਦੇ ਹਸਪਤਾਲਾਂ ਨੂੰ ਫਿਰ ਟਾਈਮ ਨਹੀਂ ਲੱਗਦਾ ਹੁੰਦਾ, ਇਹ ਧਿਆਨ 'ਚ ਰੱਖਣ।
ਖਾਲਸਾ ਜੀ, ਉਹਨਾਂ ਨੇ ਇਹ ਗੱਲ ਕਹੀ ਸੀ, ਮੈਂ ਗੱਲ ਕੀਤੀ ਸੀ ਨੀਲਮ ਹੌਸਪੀਟਲ ਅੰਦਰ, ਉਹ ਕਹਿੰਦੇ ਕਿ ਸਾਡੀ ਕੋਈ ਯਾਨੀ ਅਸੀਂ ਵਧੀਆ ਤਰੀਕੇ ਨਾਲ ਇਲਾਜ ਕੀਤਾ ਹੈ ਕਿ ਡੈਥ ਇੱਥੇ ਵੀ ਨਹੀਂ ਹੋਈ, ਬਾਹਰ ਹੋਈ ਹੈ।
ਜੇ ਇਲਾਜ ਵਧੀਆ ਤਰੀਕੇ ਨਾਲ ਕੀਤਾ, ਪਹਿਲੀ ਵਾਰ ਆਪਰੇਸ਼ਨ ਕੀਤਾ, ਫਿਰ ਦੂਜੀ ਵਾਰ ਕੀ ਲੋੜ ਪੈ ਗਈ?
ਪਰ ਉਹਨਾਂ ਨੇ ਤਾਂ ਪੱਲਾ ਝਾੜ ਲਿੱਤਾ, ਕਹਿੰਦੇ ਕਿਤੇ ਵੀ ਜਾਂਚ ਕਰਾ ਲਓ ਚਾਹੇ ਸੁਸਾਇਟੀ ਬਣਾ।
ਨਹੀਂ, ਦੂਜੀ ਵਾਰ ਆਪਰੇਸ਼ਨ ਕਿਉਂ ਕੀਤਾ ਫਿਰ ਉਹਨਾਂ ਨੇ?
ਜੇ ਪਹਿਲਾਂ ਠੀਕ ਸੀ ਫਿਰ ਦੁਬਾਰਾ ਕਿਉਂ ਕੀਤਾ? ਜੇ ਦੁਬਾਰਾ ਕੀਤਾ ਫਿਰ ਤੀਜੀ ਵਾਰ ਕੀ ਲੋੜ ਪੈ ਗਈ ਕਰਨ ਦੀ ਵੀ ਤੀਜੀ ਵਾਰ ਦੁਬਾਰਾ ਕਰਦੇ? ਇੱਥੋਂ ਤੁਸੀਂ ਅੰਦਾਜ਼ਾ ਲਾ ਲਓ, ਪੱਤਰਕਾਰ ਹੋ, ਮੇਰੇ ਖਿਆਲ 'ਚ ਮੈਨੂੰ ਸੰਖੇਪ ਸ਼ਬਦਾਂ 'ਚ ਤੁਹਾਨੂੰ ਸਮਝ ਆ ਜਾਏਗੀ। ਜੇ ਠੀਕ ਸੀ ਫਿਰ ਤੀਜੀ ਵਾਰ ਨੌਬਤ ਕਿਉਂ ਆ ਗਈ?
ਸਹੀ ਗੱਲ ਹੈ ਜੀ। ਤੇ ਹੁਣ ਫਿਰ ਅੱਗੇ ਜਿਸ ਤਰ੍ਹਾਂ 2 ਤਰੀਕ ਦੀ ਤੁਸੀਂ ਗੱਲ ਕਰ ਰਹੇ ਹੋ, ਹੁਣ ਪ੍ਰਸ਼ਾਸਨ ਨਾਲ ਵੀ ਜਿਸ ਤਰ੍ਹਾਂ ਗੱਲਬਾਤ ਚੱਲ ਰਹੀ ਹੈ, ਉਸ ਦਿਨ ਮੀਟਿੰਗ ਹੋਈ ਸੀ।
ਬਾਈ ਜੀ ਭਰਾ ਜਿਵੇਂ ਹੁਕਮ ਕਰਨਗੇ ਨਾਲ ਖੜੇ ਆ। ਮਤ ਜਾਣਿਓ ਵੀ ਇਹ ਟਰਾਲੀ ਟਰੈਕਟਰ ਕਿਤੇ ਇੱਕ ਹੈ, ਆਹ ਸਪੀਕਰ ਲੱਗਾ, ਇਹ ਕਦੋਂ ਇਕੱਠ ਵੱਡਾ ਹੋ ਜੇ, ਕਦੋਂ ਇਹਨਾਂ ਤੇ ਭਾਰੀ ਬਣ ਜੇ। ਇਸ ਕਰਕੇ ਨਿਬੇੜ ਲੈਣ ਚੰਗਾ, ਨਹੀਂ ਤੇ ਫਿਰ ਇਹਨਾਂ ਨੂੰ ਕੀ ਹੈ, ਟਰਾਲੀਆਂ ਲੈ ਕੇ ਕਣਕਾਂ ਬੀਜ ਲਿਆ ਬਾਈ, ਅਸੀਂ ਹੁਣ ਵਿਹਲੇ ਹੀ ਆ।
ਪਰ ਮੈਨੇ ਜਿੱਦਾਂ ਤੁਸੀਂ ਲੋਕਾਂ ਦੇ ਹੱਕ ਦੇ ਲਈ ਖੜਦੇ ਹੋ, ਮੈਂ ਦੇਖਿਆ ਕਿ ਅੱਜ ਪੰਜਾਬ ਦੇ ਹਾਲਾਤ ਕਿੱਦਾਂ ਦੇ ਬਣੇ ਹੋਏ ਨੇ।
ਹਾਂ,
ਜਿੱਦਾਂ ਹੁਣ 13 ਸਾਲ ਦੀ ਬੱਚੀ ਦੀ ਯਾਨੀ ਮੌਤ ਹੋਈ ਹੈ, ਤੁਸੀਂ ਉਹਨਾਂ ਦੇ ਘਰ ਵੀ ਗਏ ਸੀ, ਮੈਂ ਦੇਖਿਆ ਕਿ ਅੱਜ ਪੰਜਾਬ ਕਿਹੜੇ ਰਾਹ ਵੱਲ ਜਾ ਰਿਹਾ ਕਿ ਇੱਕ ਗੁਰਸਿੱਖ ਬੰਦਾ ਕਹਿੰਦੇ ਕਿ ਇੱਕ 13 ਸਾਲ ਦੀ ਬੱਚੀ ਦੇ ਨਾਲ ਯਾਨੀ ਗਲਤ ਕਰਕੇ ਉਹਦਾ ਕਤਲ।
ਨਹੀਂ ਗੁਰਸਿੱਖ ਨਹੀਂ ਹੈਗਾ ਜੀ। ਤੁਹਾਨੂੰ ਪਹਿਲਾਂ ਇਹਨੂੰ ਸ਼ਬਦ ਨੂੰ ਸਹੀ, ਜਦੋਂ ਮੈਨੂੰ ਨਹੀਂ ਸੀ ਪਤਾ ਮੈਂ ਵੀ ਬੋਲਿਆ ਸੀ ਗੁਰਸਿੱਖ ਅੰਮ੍ਰਿਤਧਾਰੀ। ਜਦੋਂ ਅਸੀਂ ਉੱਥੇ ਜਾ ਕੇ ਗਏ, ਬੰਦਾ ਸ਼ਰਾਬ ਪੀਂਦਾ ਸੀ, ਉਹ ਬੰਦਾ ਕ੍ਰਿਸਚੀਅਨਿਟੀ ਨੂੰ ਸੰਬੰਧ ਰੱਖਦਾ ਸੀ। ਉਹ ਨੌਕਰੀ ਕਿਸੇ ਗੁਰਸਿੱਖ ਸਕੂਲ 'ਚ ਨੌਕਰੀ ਲੈਣ ਵਾਸਤੇ ਉਹਨੇ ਦਾੜ੍ਹੀ ਵਧਾਈ ਸੀ, ਰੱਖਿਆ ਜੋ ਵੀ XYZ, ਉਹਨੂੰ ਗੁਰਸਿੱਖ ਨਹੀਂ ਤੁਸੀਂ ਕਹਿ ਸਕਦੇ। ਮਹੱਲੇ ਵਾਲੇ ਕਹਿ ਰਹੇ ਨੇ ਵੀ ਰੋਜ਼ ਸ਼ਰਾਬ ਪੀਂਦਾ ਸੀ, ਜਦੋਂ ਸ਼ਰਾਬ ਪੀਂਦਾ ਫਿਰ ਗੁਰਸਿੱਖ ਹੋਏਗਾ? ਸੋ ਜੇ ਕਿਸੇ ਨੇ ਪੋਸਟ ਪਾਤੀ ਵੀ ਅੰਮ੍ਰਿਤਧਾਰੀ ਹੈ ਤੇ ਉਵੇਂ ਹੀ ਉਹ ਲੋਕਾਂ 'ਚ ਆਵਾਜ਼ ਚਲੇਗੀ ਅੰਮ੍ਰਿਤਧਾਰੀ ਹੈ। ਸੋ ਪਹਿਲਾਂ ਤਾਂ ਇਸ ਗੱਲ ਨੂੰ ਕਲੀਅਰ ਕਰ ਲਓ। ਪਰ ਉਹ ਜਿਹੜਾ ਵੀ ਸੀ, ਜਿਹੜੀ ਵੀ ਉਹਨੇ ਕਰਤੂਤ ਕੀਤੀ ਆ, ਉਹਦੀ ਸਜ਼ਾ ਜਿਹੜੀ ਬਣਦੀ ਹੈ ਉਹ ਤੁਹਾਡੇ ਸਾਹਮਣੇ ਆ ਜਾਣੀ ਹੈ, ਮਿਲੀ ਜਾਣੀ ਉਹਨੂੰ। ਉਹ ਗੁਰੂ ਸਾਹਿਬ ਨੇ ਆਪ ਸੇਵਾ ਲੈ ਲੈਣੀ ਹੈ, ਕਿੱਥੋਂ ਲੈਣੀ ਹੈ ਮਹਾਰਾਜ ਜਾਣਦੇ ਨੇ।
ਅੱਛਾ, ਪੰਜਾਬ ਦੇ ਅੱਜ ਹਾਲਾਤਾਂ ਨੂੰ ਪਰਵਾਨੇ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਕਿਹੜੇ ਰਾਹ ਵੱਲ ਪੰਜਾਬ ਜਾ
ਪੰਜਾਬ ਦੇ ਹਾਲਾਤ ਆ ਜੀ ਬਾਈ ਜੀ ਭੰਡਾਂ ਦੇ ਹੱਥ ਵਿੱਚ ਹੈ। ਜਦ ਤੱਕ ਭੰਡਾਂ ਨੇ ਪੰਜਾਬ ਚਲਾਉਣਾ ਹੈ, ਕਿਆ ਪੰਜਾਬ ਦਾ ਭਲਾ ਹੋਊਗਾ? ਆ ਭੰਡ ਸਾਡਾ ਕੱਲ ਐਲਾਨ ਕਰਨ ਡਿਆ, ਗੋਲਕਾਂ ਦੀ ਗੱਲ ਕਰਦਾ, ਕਹਿੰਦਾ ਗੁਰੂ ਘਰ ਦੇ ਗੋਲਕਾਂ ਚੱਕ ਲਓ। ਉਹ ਖਸਮਾਂ ਜੇ ਗੁਰੂ ਘਰ ਦੀਆਂ ਆਹ ਹੜ੍ਹ ਹੋਏ ਨੇ, ਆਹ ਗੋਲਕਾਂ ਨੇ ਸਾਂਭਿਆ। ਪੰਜਾਬ 'ਚ ਕਰੋਨਾ ਆਇਆ, ਗੋਲਕਾਂ ਨੇ ਸਾਂਭਿਆ। ਤੇ ਇਹ ਗੋਲਕਾਂ ਜਿਹੜੀਆਂ ਨੇ, ਇਹੀ ਗੋਲਕਾਂ ਤੋਂ ਲੰਗਰ ਲੱਗਦੇ ਨੇ, ਇਹੀ ਗੋਲਕਾਂ 'ਚੋਂ ਆਹ ਥਾਂ ਥਾਂ ਤੇ ਲੋਕ ਆਹ ਜਿਹੜੇ ਇੱਥੇ ਵੀ ਬੈਠੇ ਨੇ, ਇੱਥੇ ਵੀ ਗੁਰਦੁਆਰੇ ਆ ਕੇ ਲੰਗਰ ਲੈ ਕੇ ਆਣਗੇ। ਇਹਨਾਂ ਨੂੰ ਗੋਲਕਾਂ ਵਿਕਦੀਆਂ ਨੇ, ਇਹਨਾਂ ਨੂੰ ਗੋਲਕਾਂ ਤਾਂ ਵਿਕਣ ਲੱਗੀਆਂ ਕਿਉਂਕਿ ਇਹਨਾਂ ਨੇ ਇਹਨਾਂ ਨੂੰ ਖਜ਼ਾਨੇ ਲੁੱਟ ਲਏ ਨੇ, ਸਾਰੇ ਖਤਮ ਕਰ ਲਏ। ਇਹਨਾਂ ਨੂੰ ਹੁਣ ਲੱਗਦਾ ਵੀ ਹੁਣ ਅਸੀਂ ਗੋਲਕਾਂ ਲੁੱਟ ਕੇ ਖਾ ਲਈਏ। ਸੋ ਇਸ ਕਰਕੇ ਭਗਵੰਤ ਮਾਨ ਨੂੰ ਇਹ ਗੱਲ ਬਿਲਕੁਲ ਕਲੀਅਰ ਕਰ ਲੈਣੀ ਚਾਹੀਦੀ ਆ ਵੀ 6 ਮਹੀਨੇ ਰਹਿ ਗਏ ਨੇ। ਇਹ ਆਪ ਕਹਿੰਦੇ ਨਾ, ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ। ਇਹ ਭਗਵੰਤ ਮਾਨ ਵਾਸਤੇ ਹੁਣ ਆਹੀ ਕੁਝ ਹੋਣਾ ਹੈ। ਵੋਟਾਂ ਜਦੋਂ ਇਹਨਾਂ ਮੰਗਣ ਹੋਣਾ ਨਾ, ਪਰ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਹਾਂ ਸੇ ਚਲਾ ਹੋਤਾ ਹੈ, ਇਹ ਕੁਝ ਇਹਨਾਂ ਨਾਲ ਵਾਪਰਨਾ। ਇਹ ਨੋਟ ਕਰ ਲੈਣ ਜਿਹੜੇ ਗੁਰੂ ਘਰ ਦੀਆਂ ਗੋਲਕਾਂ ਤੱਕ ਰੱਖ ਕੇ ਬੈਠੇ ਨੇ, ਉਹ ਕਿਆ ਸਰਕਾਰ ਚਲਾਉਣਗੇ? ਧੰਨਵਾਦ ਜੀ ਬਹੁਤ ਬਹੁਤ।
ਧੰਨਵਾਦ ਜੀ, ਤੁਸੀਂ ਸਮਾਂ ਦਿੱਤਾ। ਸੋ ਇਹ ਸੀ ਜੀ ਅਨੁਆ ਬਰਜਿੰਦਰ ਸਿੰਘ ਪਰਵਾਨਾ ਜੀ, ਜਿਨ੍ਹਾਂ ਨਾਲ ਗੱਲਬਾਤ ਕੀਤੀ ਹੈ।
ਕਿੱਦਾਂ ਪਿਆਰਿਓ?
ਸੋ ਹੱਕ ਦੇ ਲਈ ਖੜੇ ਸੀ ਬੀਬੀ ਦੀ, ਜਿਨ੍ਹਾਂ ਦੀ ਮੌਤ ਹੋਈ ਹੈ। ਸੋ ਕਿਸਾਨ ਜਿੱਦਾਂ ਭਰਾ ਖੜੇ ਹੋਏ ਨੇ ਕਿ ਆਉਣੇ ਵਾਲੀ 2 ਤਰੀਕ ਨੂੰ ਦਸੰਬਰ ਨੂੰ ਯਾਨੀ ਤਿੱਖਾ ਕਹਿੰਦੇ ਪ੍ਰਦਰਸ਼ਨ ਕੀਤਾ ਜਾਵੇਗਾ ਨੀਲਮ ਹੌਸਪੀਟਲ ਦੇ ਬਾਹਰ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ, ਆਪ ਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ ਫਰੀਡਮ ਟੀਵੀ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂੰ ਜਾਂਸਲਾ ਦੀ ਰਿਪੋਰਟ, ਪੰਜਾਬ।